ਪੰਜਾਬ ਪੁਲਿਸ ਦੇ ਵੱਲੋਂ ਇੱਕ ਹੋਰ ਵੱਡਾ Enc.ounter ਕੀਤਾ ਜਾ ਰਿਹਾ। ਜੀ ਹਾਂ, ਦੱਸ ਦੇ ਕਿ ਅੰਮ੍ਰਿਤਸਰ ਦੇ ਵਿੱਚ Enc.ounter ਹੋਇਆ ਜੰਡਿਆਲਾ ਗੁਰੂ। ਜੀ ਹਾਂ, ਦੱਸ ਦੇ ਕਿ ਜੰਡਿਆਲਾ ਗੁਰੂ ਦੇ ਕੋਲ ਪੈਂਦੀ ਨਹਿਰ ਦੇ ਕੋਲ Enc.ounter ਹੋਇਆ। ਪੁਲਿਸ ਤੇ ਨਾਮੀ ਗੈਂਗਸਟਰ ਵਿਚਾਲੇ ਮੁੱਠਭੇੜ ਹੋ ਰਹੀ ਹੈ। ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੋਨਾਂ ਪਾਸਿਆਂ ਤੋਂ ਫਾਇਰਿੰਗ ਚੱਲ ਰਹੀ ਹੈ। ਇੱਕ ਪੁਲਿਸ ਜਵਾਨ ਦੇ ਜ਼ਖਮੀ ਹੋਣ ਦੀ ਵੀ ਖਬਰ ਹੈ। ਤਾਂ ਦੱਸ ਦਈਏ ਕਿ ਸਵੇਰੇ ਲਗਾਤਾਰ ਪੁਲਿਸ ਜਿਹੜਾ ਇਹਨਾਂ ਦਾ ਪਿੱਛਾ ਕਰ ਰਹੀ ਸੀ। ਹਾਲਾਂਕਿ ਜਿਵੇਂ ਹੀ ਪੁਲਿਸ ਦੀ ਇਹ ਦੇਖ ਕੇ ਗੱਡੀ ਭੱਜਦੇ ਆ ਤਾਂ ਉਸ ਤੋਂ ਬਾਅਦ ਆਪਣੇ ਪਿਸਟਲ ਦੇ ਨਾਲ ਪੁਲਿਸ ਪਾਰਟੀ ਦੇ ਉੱਪਰ ਫਾਇਰ ਖੋਲ ਦਿੰਦੇ ਆ ਤੇ ਉਸ ਤੋਂ ਮਗਰੋਂ ਫਾਇਰਿੰਗ ਕੀਤੀ ਜਾਂਦੀ ਹੈ ਪੰਜਾਬ ਪੁਲਿਸ ਦੇ ਵੱਲੋਂ ਵੀ। ਤਾਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੰਡਿਆਲਾ ਗੁਰੂ ਦੇ ਵਿੱਚ ਫਾਇਰਿੰਗ ਹੋ ਰਹੀ ਹੈ। ਇੱਕ ਵੱਡੇ ਨਾਮੀ ਗੈਂਗਸਟਰ ਦਾ Enc.ounter ਕੀਤਾ ਜਾ ਰਿਹਾ ਹੈ। ਜੀ ਹਾਂ, ਦੱਸ ਦੇ ਕਿ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਨਹਿਰ ਜਿਹੜੀ ਪੈਂਦੀ ਹੈ ਜੰਡਿਆਲਾ ਗੁਰੂ ਦੇ ਉਸੇ ਕਿਨਾਰੇ ਦੇ ਉੱਪਰ ਪੁਲਿਸ ਦੇਖ ਸਕਦੇ ਹੋ ਕਿਸ ਹਿਸਾਬ ਨਾਲ ਤਾਇਨਾਤ ਕੀਤੀ ਹੋਈ ਹੈ, ਕਿਉਂਕਿ ਇੱਥੇ ਗੈਂਗਸਟਰ ਦੇ ਪਿੱਛਾ ਕਰ ਰਹੀ ਸੀ ਪੰਜਾਬ ਪੁਲਿਸ ਦਾ। ਦੱਸ ਦੇ ਕਿ ਦੋਨਾਂ ਪਾਸਿਆਂ ਤੋਂ ਤਾਬੜਤੋੜ ਗੋਲੀਆਂ ਚਲਾਈਆਂ ਜਾ ਰਹੀਆਂ ਔਰ ਗੈਂਗਸਟਰ ਦਾ ਨਾਮ ਵੀ ਤੁਹਾਨੂੰ ਦੱਸਾਂਗੇ ਕਿ ਆਖਰਕਾਰ ਕਿਹੜਾ ਗੈਂਗਸਟਰ ਸੀ ਜਿਸ ਦੇ ਨਾਲ ਇਹ ਮੁੱਠਭੇੜ ਜਿਹੜੀ ਆ ਹੋ ਰਹੀ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋਨਾਂ ਪਾਸਿਆਂ ਤੋਂ ਫਾਇਰਿੰਗ ਹੋ ਰਹੀ ਹੈ, ਤਾਬੜਤੋੜ ਗੋਲੀਆਂ ਚੱਲ ਰਹੀਆਂ। ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ Enc.ounter ਵੇਖਣ ਨੂੰ ਮਿਲਿਆ। ਜੀ ਹਾਂ, ਦੱਸ ਦਈਏ ਕਿ ਨਹਿਰ ਦੇ ਕਿਨਾਰੇ ਤੇ ਦੇਖ ਸਕਦੇ ਹੋ ਇੱਕ ਵੱਡੇ ਗੈਂਗਸਟਰ ਦਾ Enc.ounter ਕੀਤਾ ਜਾ ਰਿਹਾ। ਪੁਲਿਸ ਦੀਆਂ ਟੀਮਾਂ ਮੌਕੇ ਤੇ ਤੈਨਾਤ ਹੈ। ਸਾਰਾ ਦੇਖ ਸਕਦੇ ਹੋ ਤਾਮਝਾਮ ਜਿਹੜਾ ਪੁਲਿਸ ਦੇ ਵੱਲੋਂ ਪਹਿਲੀ ਕੀਤਾ ਗਿਆ ਸੀ, ਕਿਉਂਕਿ ਲਗਾਤਾਰ ਇਹਨਾਂ ਗੈਂਗਸਟਰਾਂ ਦਾ ਪਿੱਛਾ ਕਰ ਰਹੀ ਸੀ ਪੁਲਿਸ। ਜਿਵੇਂ ਪਿੱਛਾ ਕਰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਪੁਲਿਸ ਨੂੰ ਜਿਵੇਂ ਸੂਹ ਮਿਲਦੀ ਹੈ ਤਾਂ ਪੁਲਿਸ ਇਹਨਾਂ ਦਾ ਪਿੱਛਾ ਕਰਦੀ ਹੈ ਤੇ ਉਸ ਮਗਰੋਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਦੇ ਵਿੱਚ ਸਾਫ਼ ਪਤਾ ਲੱਗ ਰਿਹਾ ਕਿ ਨਹਿਰ ਦੇ ਕਿਨਾਰੇ ਤੇ ਇੱਕ ਪਾਸੇ ਪੁਲਿਸ ਪਾਰਟੀ ਖੜੀ ਹੈ ਤੇ ਦੂਜੇ ਪਾਸੇ ਦੱਸ ਦਈਏ ਕਿ ਗੈਂਗਸਟਰ ਦਾ Enc.ounter ਕੀਤਾ ਜਾ ਰਿਹਾ। ਅੰਮ੍ਰਿਤਸਰ 'ਚ ਜੰਡਿਆਲਾ ਗੁਰੂ ਇਲਾਕਾ ਦੱਸਿਆ ਜਾ ਰਿਹਾ। ਇੱਕ ਵੱਡਾ ਨਾਮੀ ਗੈਂਗਸਟਰ ਜਿਸ ਨੂੰ ਫੜਨ ਦੇ ਲਈ ਪੰਜਾਬ ਪੁਲਿਸ ਲਗਾਤਾਰ ਪਿੱਛਾ ਕਰ ਰਹੀ ਸੀ ਔਰ ਹੁਣ ਉਸ ਦਾ Enc.ounter ਜਿਹੜਾ ਕੀਤਾ ਜਾ ਰਿਹਾ। ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਪੂਰੀ ਜਾਣਕਾਰੀ ਜਿਹੜੀ ਹੈ ਉਹ ਵੀ ਲਵਾਂਗੇ ਕਿ ਆਖਰਕਾਰ ਕਿਹੜੇ ਗੈਂਗਸਟਰ ਦਾ Enc.ounter ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ ਕਿਵੇਂ ਆਸੇ-ਪਾਸੇ ਦੇ ਉੱਪਰ ਤੜਕਸਾਰ ਪੁਲਿਸ ਪਾਰਟੀ ਜਿਵੇਂ ਪਹੁੰਚਦੀ ਆ ਤਾਂ ਲਗਾਤਾਰ ਪਿੱਛਾ ਕਰ ਰਹੀ ਸੀ, ਪਰ ਜਿਵੇਂ ਸਾਹਮਣੇ ਉਹ ਇੱਕ ਫਾਇਰ ਆਉਂਦਾ ਤਾਂ ਪੁਲਿਸ ਦੇ ਵੱਲੋਂ ਫਾਇਰ ਕੱਢੇ ਜਾਂਦੇ। ਤਾਂ ਪੁਲਿਸ ਪੂਰੀ ਜਾਣਕਾਰੀ ਦੇ ਲਈ ਮੇਰੇ ਨਾਲ ਗਗਨ ਜੁੜ ਚੁੱਕਿਆ। ਗਗਨ, ਪਹਿਲਾਂ ਤਾਂ Enc.ounter ਜਿਹੜਾ ਹੋ ਰਿਹਾ ਹੈ, ਕਿਹੜਾ ਗੈਂਗਸਟਰ ਹੈ, ਕੀ ਇਸ ਦਾ ਪਿਛੋਕੜ ਹੈ?
ਬਿਲਕੁਲ ਦੇਖੋ ਮਨਦੀਪ ਜੋਤ, ਇਹ ਆਪਾਂ ਕਹਿ ਸਕਦੇ ਹਾਂ ਕਿ ਨੌਵਾਂ Enc.ounter ਹੈ ਜਿਹੜਾ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਕੀਤਾ ਗਿਆ। ਔਰ ਸੀਐਮ ਭਗਵੰਤ ਮਾਨ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਪਹਿਲੇ ਦਿਨ ਹੀ ਕਹਿ ਦਿੱਤਾ ਗਿਆ ਸੀ ਕਿ ਜਿਹੜੇ ਗੈਂਗਸਟਰ ਸੋਚਦੇ ਨੇ ਕਿ ਅਸੀਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਜਾਵਾਂਗੇ, ਤਾਂ ਕਹਿੰਦੇ ਉਹ ਇਹ ਸੋਚਿਓ ਨਾ ਕਿ ਤੁਸੀਂ ਮੌਤ ਟੱਪ ਪਾਵੋਗੇ। ਤਾਂ ਉਸ ਦੇ ਚਲਦਿਆਂ ਹੋਇਆ ਅੱਜ ਇੱਕ ਗੈਂਗਸਟਰ ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਅਮਰੀ, ਜਿਸ ਨੂੰ ਲੈਂਬਰੀ ਵੀ ਕਿਹਾ ਜਾਂਦਾ ਹੈ, ਔਰ ਇਹ ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਭਗੌੜਾ ਚੱਲ ਰਿਹਾ ਸੀਗਾ। ਇਸ ਦੇ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ। ਇੱਕ ਮਰਡਰ ਇਸ ਦੇ ਵੱਲੋਂ ਕੀਤਾ ਗਿਆ ਸੀ ਜਿਸ ਦੇ ਵਿੱਚ 4 ਬੰਦਿਆਂ ਨੂੰ ਜਿਹੜਾ ਸੀ ਮਾਰ ਦਿੱਤਾ ਗਿਆ ਸੀ। ਔਰ ਇੰਨਾ ਹੀ ਨਹੀਂ, ਇੱਕ ਇਸ ਦੇ ਉੱਤੇ 307 ਦਾ ਪਰਚਾ ਵੀ ਸੀਗਾ, ਜਿਸ ਦੇ ਵਿੱਚ ਦੋ ਬੰਦਿਆਂ ਦੇ ਉੱਤੇ ਜਿਹੜੇ ਜ਼ਖਮੀ ਗੰਭੀਰ ਰੂਪ ਦੇ ਵਿੱਚ ਉਹ ਹੋਏ ਸਨ। ਤਾਂ ਇਸ ਨੂੰ ਕੱਲ ਹੀ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਜੋ ਹੈ ਉਹ ਅਰੈਸਟ ਕੀਤਾ ਗਿਆ ਸੀਗਾ ਔਰ ਇੰਟਰੋਗੇਸ਼ਨ ਦੇ ਵਿੱਚ ਇਸਨੇ ਇਹ ਗੱਲ ਕਬੂਲੀ ਸੀ ਕਿ ਇਸਨੇ ਆਪਣਾ ਹਥਿਆਰ, ਜਿਸ ਦੇ ਨਾਲ ਇਸਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਉਹ ਇੱਕ ਨਹਿਰ ਕਿਨਾਰੇ ਜਿਹੜਾ ਹੈ ਉਹ ਦੱਬਿਆ ਹੋਇਆ ਹੈ। ਧਰਾੜ ਨਹਿਰ ਜਿਹੜੀ ਕਿ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਦੇ ਕੋਲ ਹੈ ਔਰ ਉਸੇ ਥਾਂ ਦੇ ਉੱਤੇ ਉਸਨੇ ਆਪਣਾ ਵੈਪਨ ਨੂੰ ਜੋ ਸੀ ਉਹ ਲੁਕੋਇਆ ਹੋਇਆ ਸੀ, ਦੱਬਿਆ ਹੋਇਆ ਸੀ। ਔਰ ਇੰਨਾ ਹੀ ਨਹੀਂ, ਨਾਲ ਇਸਨੇ ਕਿਹਾ ਕਿ ਮੇਰੇ ਕੋਲ 2 ਕਿਲੋ ਹੀਰੋਇਨ ਵੀ ਜਿਹੜੀ ਸੀ ਉਹ ਵੀ ਮੈਂ ਉੱਥੇ ਲੁਕਾਈ ਹੋਈ ਹੈ।
ਹੂੰ
ਤਾਂ ਅੱਜ ਜਦੋਂ ਸਵੇਰੇ ਤੜਕਸਾਰ ਪੁਲਿਸ ਇਸ ਨੂੰ ਇੰਟਰੋਗੇਸ਼ਨ ਤੋਂ ਬਾਅਦ ਉੱਥੇ ਸਪੌਟ ਦੇ ਉੱਤੇ ਰਿਕਵਰੀ ਕਰਵਾਉਣ ਦੇ ਲਈ ਜਾਂਦੀ ਹੈ, ਤਾਂ ਉਸੇ ਥਾਂ ਦੇ ਉੱਤੇ ਜਿੱਥੇ ਇਸਨੇ ਆਪਣੀ ਪਿਸਤੌਲ ਦੱਬੀ ਹੋਈ ਸੀ, ਇਸਨੇ ਹੀਰੋਇਨ ਦੱਬੀ ਹੋਈ ਸੀ, ਤਾਂ ਉੱਥੋਂ ਦੀ ਜਿਹੜਾ .30 ਬੋਰ ਦਾ ਚਾਈਨੀਜ਼ ਪਿਸਟਲ ਸੀਗਾ, ਇਹਨੇ ਲੋਡ ਕਰਕੇ ਰੱਖਿਆ ਹੋਇਆ ਸੀ ਔਰ ਉੱਥੋਂ ਹੀ ਪੁਲਿਸ ਦੇ ਉੱਤੇ ਇਸਨੇ ਗੋਲੀ ਚਲਾ ਦਿੱਤੀ।
ਹੂੰ ਹੂੰ
ਔਰ ਇਸ ਦੇ ਉੱਤੇ ਹਾਲਾਂਕਿ ਹੱਥ ਦੇ ਵਿੱਚ ਇਹਦੇ ਹਥਕੜੀਆਂ ਵੀ ਲੱਗੀਆਂ ਹੋਈਆਂ ਸੀ ਦੱਸਿਆ ਜਾ ਰਿਹਾ ਹੈ, ਔਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਜਵਾਬੀ ਤੌਰ ਦੇ ਉੱਤੇ ਪੁਲਿਸ ਨੇ ਫਾਇਰ ਕੀਤਾ ਹੈ ਔਰ ਉਸ ਫਾਇਰਿੰਗ ਦੇ ਦੌਰਾਨ ਜੋ ਹੈ ਇਸ ਦੀ ਮੌਤ ਹੋ ਚੁੱਕੀ ਹੈ।
ਹੂੰ ਹੂੰ
ਹਾਲਾਂਕਿ ਹਸਪਤਾਲ ਜ਼ਰੂਰ ਲੈ ਕੇ ਜਾਇਆ ਗਿਆ, ਪਰ ਇਸ ਦੀ ਮੌਤ ਹੋ ਚੁੱਕੀ ਹੈ। ਮਨਦੀਪ ਜੋਤ ਜੀ।
ਹੂੰ ਗਗਨ, ਨਾਲ ਕੋਈ ਇਸਦੇ ਕੋਈ ਸਾਥੀ ਉੱਥੇ ਪਹਿਲਾਂ ਤੋਂ ਕੋਈ ਆਇਆ ਸੀ ਜਾਂ ਜਿਸ ਹਿਸਾਬ ਨੇ ਇਸਨੇ ਪੂਰੀ ਤਿਆਰੀ ਕੀਤੀ ਹੋਈ ਸੀ, ਪਿਸਟਲ ਵੀ ਲੋਡ ਰੱਖਿਆ ਹੋਇਆ ਸੀ, ਕਿ ਕੋਈ ਨਾਲ ਕੋਈ ਹੋਰ ਸਾਥੀ ਜਾਂ ਇਕੱਲਾ ਹੀ ਸੀ ਉੱਥੇ?
ਦੇਖੋ, ਜੋ ਇਸ ਵੇਲੇ ਦੀ ਪ੍ਰਾਇਮਰੀ ਇਹ ਡਿਟੇਲਸ ਆ ਰਹੀਆਂ ਨੇ, ਜੋ ਜਾਣਕਾਰੀ ਆ ਰਹੀ ਹੈ, ਇਸ ਦੇ ਵਿੱਚ ਇਹ ਇਕੱਲਾ ਹੀ ਦੱਸਿਆ ਜਾ ਰਿਹਾ ਹੈ।
ਹੂੰ
ਔਰ ਜਿਸ ਤਰੀਕੇ ਦੇ ਨਾਲ ਤੁਹਾਡੇ ਯਾਦ ਹੋਊਗਾ, ਖਰੜ ਦੇ ਵਿੱਚ ਵੀ ਔਰ ਇੱਧਰ ਪੀਰ ਮਛੱਲਾ ਦੇ ਵਿੱਚ ਵੀ ਇੱਕ ਗੈਂਗਸਟਰ ਦਾ ਜਿਹੜਾ ਲੱਤਾਂ ਦੇ ਉੱਤੇ ਗੋਲੀਆਂ ਵੱਜੀਆਂ, ਜ਼ਖਮੀ ਹੋਇਆ, ਉਸਨੇ ਵੀ ਜੋ ਪੁਲਿਸ ਨੇ ਦੱਸਿਆ ਸੀ ਕਿ ਉਸਨੇ ਵੀ ਆਪਣਾ ਵੈਪਨ ਜੋ ਸੀ ਉਹ ਲੋਡ ਕਰਕੇ ਹੀ ਰੱਖਿਆ ਹੋਇਆ ਸੀਗਾ।
ਹੂੰ ਹੂੰ
ਤਾਂ ਇਹ ਦੋਵਾਂ ਦੇ ਵੱਲੋਂ ਜਿਹੜੇ ਇਹ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਵੈਪਨ ਲੋਡ ਕਰਕੇ ਰੱਖਿਆ ਹੋਇਆ ਸੀ। ਜਦੋਂ ਪੁਲਿਸ ਜਿਹੜੀ ਹੈ ਮੌਕੇ ਦੇ ਉੱਤੇ ਰਿਕਵਰੀ ਕਰਵਾਉਣ ਦੇ ਲਈ ਗਈ ਤਾਂ ਉੱਥੇ ਇਹਨਾਂ ਦੇ ਵੱਲੋਂ ਫਾਇਰ ਜਿਹੜੇ ਕੀਤੇ ਗਏ ਸੀ। ਹਾਲਾਂਕਿ ਜਿਹੜਾ ਪੀਰ ਮਛੱਲਾ ਦੇ ਵਿੱਚ ਜੋ ਗੈਂਗਸਟਰ ਸੀਗਾ ਉਸ ਦੀ ਤਾਂ ਜਾਨ ਨਹੀਂ ਗਈ, ਉਸਦੇ ਲੱਤਾਂ ਦੇ ਵਿੱਚ ਹੀ ਗੋਲੀਆਂ ਵੱਜੀਆਂ ਨੇ, ਪਰ ਇਸ ਦੀ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ ਮਨਦੀਪ ਜੋਤ।
ਹੂੰ ਹੂੰ ਇੱਕ ਆਖਰੀ ਸਵਾਲ ਆ ਗਗਨ, ਕੋਈ ਇਸ ਦਾ ਪਿਛੋਕੜ ਦੱਸਿਆ ਜਾ ਰਿਹਾ ਕਿਸੇ ਗੈਂਗਸਟਰ ਗਰੁੱਪ ਦੇ ਨਾਲ ਜਾਂ ਕੋਈ ਹੋਰ ਗੈਂਗ ਮੈਂਬਰਾਂ ਦੇ ਨਾਲ ਜੁੜਦਾ ਹੋਵੇ?
ਔਰ ਅੰਮ੍ਰਿਤਸਰ ਦੇ ਵਿੱਚ ਹੁਣ ਗੈਂਗਸਟਰ ਗਰੁੱਪ ਦੇ ਨਾਲ ਅਜੇ ਤੱਕ ਤਾਂ ਇਸ ਦਾ ਕੋਈ ਪਿਛੋਕੜ ਨਹੀਂ ਦੱਸਿਆ ਜਾ ਰਿਹਾ।
ਹੂੰ
ਕ੍ਰਿਮੀਨਲ ਲੋਕਲ ਲੈਵਲ ਦੇ ਕ੍ਰਿਮੀਨਲ ਜਿਹੜੇ ਸੀ ਉਹ ਦੱਸੇ ਜਾ ਰਹੇ ਸੀਗੇ, ਪਰ ਇਸ ਦੇ ਵੱਲੋਂ 4 ਬੰਦਿਆਂ ਦਾ ਮਰਡਰ ਜਿਹੜਾ ਹੈ ਉਹ ਹਾਲ ਦੇ ਵਿੱਚ ਕੀਤਾ ਗਿਆ ਸੀਗਾ।
ਹੂੰ ਹੂੰ
4 ਬੰਦਿਆਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀਗਾ ਔਰ ਇੱਕ ਇਸ ਦੇ ਉੱਤੇ 307 ਦਾ ਪਰਚਾ ਚੱਲ ਰਿਹਾ, ਜਿਸ ਦੇ ਵਿੱਚ 2 ਬੰਦਿਆਂ ਦੇ ਉੱਤੇ ਨੇ ਫਾਇਰ ਕੀਤੇ ਸੀ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸੀਗੇ, ਉਹਨਾਂ ਦੇ ਸੱਟਾਂ ਵੱਜੀਆਂ ਸੀਗੀਆਂ।
ਹੂੰ
ਤਾਂ ਲੋੜੀਂਦਾ ਤਾਂ ਚੱਲ ਹੀ ਰਿਹਾ ਸੀਗਾ, ਅੰਮ੍ਰਿਤਸਰ ਪੁਲਿਸ ਦੇ ਇਸ ਦੀ ਭਾਲ ਦੇ ਵਿੱਚ ਸੀਗੀ, ਅੰਮ੍ਰਿਤਸਰ ਰੂਰਲ ਦੀ ਜਿਹੜੀ ਪੁਲਿਸ ਹੈ ਉਹ ਇਸ ਦੀ ਭਾਲ ਕਰ ਰਹੀ ਸੀ।
ਹੂੰ
ਔਰ ਅੱਜ ਜੰਡਿਆਲਾ ਗੁਰੂ ਦੇ ਨੇੜੇ ਜਿਹੜਾ ਹੈ ਜਦੋਂ ਸਵੇਰੇ ਇਸ ਨੂੰ ਰਿਕਵਰੀ ਵਾਸਤੇ ਲੈ ਕੇ ਜਾਇਆ ਗਿਆ ਤਾਂ ਉੱਥੇ ਇਸ ਨੇ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਇਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਔਰ ਇਸ ਦੀ ਮੌਕੇ ਦੇ ਉੱਤੇ ਹੀ, ਮਨਦੀਪ, ਜੋ ਦੱਸਿਆ ਜਾ ਰਿਹਾ, ਮੌਤ ਹੋ ਗਈ ਹੈ ਜੀ।
ਹੂੰ ਬਹੁਤ ਬਹੁਤ ਧੰਨਵਾਦ ਗਗਨ, ਪੂਰੀ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਜੰਡਿਆਲਾ ਗੁਰੂ ਦੇ ਵਿੱਚ ਐਨਕਾਊਂਟਰ ਹੋਇਆ ਔਰ ਗੈਂਗਸਟਰ ਦੀ ਮੌਤ ਵੀ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਗੈਂਗਸਟਰ ਦੀ ਮੌਤ ਵੀ ਹੋ ਗਈ ਹੈ ਔਰ ਜੰਡਿਆਲਾ ਗੁਰੂ ਨਹਿਰ ਦੇ ਕਿਨਾਰੇ ਤੇ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਨੂੰ ਅਰੈਸਟ ਕਰ ਲਿਆ ਗਿਆ ਸੀ। ਬਾਅਦ ਦੇ ਵਿੱਚ ਇਸ ਦੇ ਵੱਲੋਂ ਰਿਕਵਰੀ ਦੇ ਲਈ ਲੈ ਕੇ ਜਾਇਆ ਗਿਆ ਪੁਲਿਸ ਨੂੰ ਕਿ ਉੱਥੇ ਪਿਸਟਲ ਪਏ ਨੇ, ਉੱਥੇ ਨਹਿਰ ਦੇ ਕਿਨਾਰੇ ਤੇ ਪਿਸਟਲ ਦੱਬੇ ਹੋਏ ਨੇ। ਪਰ ਦੱਸ ਦਈਏ ਕਿ ਜਿਵੇਂ ਪੁਲਿਸ ਪਾਰਟੀ ਉੱਥੇ ਪਹੁੰਚਦੀ ਆ ਤਾਂ ਪੁਲਿਸ ਦਾ ਕਹਿਣਾ ਹੈ ਕਿ ਲੋਡ ਪਿਸਟਲ ਰੱਖਿਆ ਹੋਇਆ ਸੀ ਇਸ ਨੇ, ਲੋਡਡ ਸੀ ਪਿਸਟਲ ਪੂਰਾ, ਤੇ ਉਸ ਤੋਂ ਬਾਅਦ ਜਿਹੜਾ ਇਸਨੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਤੇ ਆਪਣੀ ਕੋਈ ਹਰਕਤ ਕੀਤੀ ਕਿ ਇਹ ਪੁਲਿਸ ਪਾਰਟੀ ਤੋਂ ਬਚ ਕੇ ਭੱਜ ਜਾਵੇ। ਦੱਸ ਦਈਏ ਕਿ ਇਸ ਦੇ ਉੱਪਰ 307 ਦੇ ਮੁਕੱਦਮੇ ਦਰਜ ਹੈ ਔਰ ਇਸਨੇ ਚਾਰ ਕਤਲ ਕੀਤੇ ਸੀ। ਜੀ ਹਾਂ, ਦੱਸ ਦਈਏ ਕਿ ਚਾਰ ਕਤਲ ਕੀਤੇ ਸੀ ਔਰ ਖੂੰਖਾਰ ਗੈਂਗਸਟਰ ਸੀ ਇਹ, ਜਿਸ ਦਾ Enc.ounter ਕਰ ਦਿੱਤਾ ਗਿਆ ਔਰ Enc.ounter ਦੇ ਵਿੱਚ ਇਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਹਸਪਤਾਲ ਦੇ ਵਿੱਚ ਲਿਆਇਆ ਗਿਆ ਪਰ ਜਿੱਥੇ ਇਸ ਦੀ ਮੌਤ ਹੋ ਗਈ ਹੈ।